ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਪੈਰਾਮਿਲਟਰੀ ਫੋਰਸਿਸ ਬੀਐਸਐਫ ਦੀਆਂ ਕਈ ਨਵੀਆਂ ਟੁਕੜੀਆਂ ਭੇਜੀਆਂ ਗਈਆਂ ਤੇ ਇੱਕ ਚਰਚਾ ਸ਼ੁਰੂ ਹੋ ਗਈ ਕਿ ਕਿਧਰੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੇਣ ਦੀ ਤਿਆਰੀ ਤਾਂ ਨਹੀਂ ਹੋ ਰਹੀ। ਇਹ ਚਰਚਾ ਦਾ ਜਿਹੜਾ ਮੁੱਖ ਕਾਰਨ ਹੈ, ਉਹ ਇਸ ਕਰਕੇ ਵੀ ਹੈ ਕਿ ਜਿਹੜੀ ਭਾਈ ਰਾਜੋਆਣਾ ਦੀ ਪਟੀਸ਼ਨ ਜਿਹੜੀ ਚੱਲ ਰਹੀ ਹੈ ਸੁਪਰੀਮ ਕੋਰਟ ਦੇ ਅੰਦਰ, ਸੁਪਰੀਮ ਕੋਰਟ ਨੇ ਸਵਾਲ ਖੜ੍ਹਾ ਕੀਤਾ ਹੈ ਕਿ ਤੁਸੀਂ ਜੇ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ ਤੇ ਅੱਜ ਤੱਕ ਫਾਂਸੀ ਕਿਉਂ ਨਹੀਂ ਦਿੱਤੀ? ਕਿਉਂਕਿ ਉਮਰ ਕੈਦ ਤੋਂ ਵੀ ਡਬਲ ਸਜ਼ਾ ਜਿਹੜੀ ਹੈ ਉਹ ਭੁਗਤ ਚੁੱਕੇ ਨੇ ਆਲਰੇਡੀ ਜੇਲ੍ਹ ਦੇ ਅੰਦਰ। ਜਿਹੜੀ ਉਮਰ ਕੈਦ ਹੁੰਦੀ ਹੈ ਚੌਦਾਂ ਸਾਲ ਦੀ, ਉਸ ਤੋਂ ਦੂਣੀ ਸਜ਼ਾ ਹੁਣ ਤੱਕ ਉਹ ਭੁਗਤ ਚੁੱਕੇ ਨੇ, ਜਿਨ੍ਹਾਂ 'ਚੋਂ ਮੈਕਸੀਮਮ ਟਾਈਮ ਉਹਨਾਂ ਦਾ ਜਿਹੜਾ ਜੇਲ੍ਹ ਦੀ ਕਾਲ ਕੋਠੜੀ, ਚੱਕੀ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਹੀ ਬੀਤਿਆ। ਸੋ ਸੁਪਰੀਮ ਕੋਰਟ ਨੇ ਸਵਾਲ ਖੜ੍ਹਾ ਕੀਤਾ ਹੈ ਕਿ ਜੇ ਦਿੱਤੀ ਜਾਣੀ ਸੀ ਤਾਂ ਦਿੱਤੀ ਕਿਉਂ ਨਹੀਂ ਗਈ, ਪਰ ਜੇ ਨਹੀਂ ਦਿੱਤੀ ਜਾਣੀ ਤਾਂ ਜਿਹੜੀ ਉਹਨਾਂ ਦੀ ਪਟੀਸ਼ਨ ਹੈ, ਉਹ ਪਟੀਸ਼ਨ ਦੇ ਉੱਤੇ ਫੈਸਲਾ ਕੇਂਦਰ ਸਰਕਾਰ ਜਿਹੜੀ ਹੈ ਉਹ ਆਪਣੀ ਰਾਏ ਕਿਉਂ ਨਹੀਂ ਦੇ ਰਹੀ, ਜਾਂ ਜਿਹੜੀਆਂ ਹੋਰ ਧਿਰਾਂ ਨੇ ਉਹ ਆਪਣੀ ਰਾਏ ਕਿਉਂ ਨਹੀਂ ਦੇ ਰਹੀਆਂ। ਸੋ ਇਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਗਈ ਕਿ ਇਹ ਸੁਪਰੀਮ ਕੋਰਟ ਦੀ ਇਹ ਗੱਲ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਪੈਰਾਮਿਲਟਰੀ ਫੋਰਸਿਸ ਦੀ ਆਵਾਜਾਈ ਵਧਾ ਦਿੱਤੀ ਗਈ। ਪੰਜਾਹ ਨਵੀਆਂ ਬਟਾਲੀਆਂ ਜਿਹੜੀਆਂ ਦੱਸਿਆ ਜਾ ਰਿਹਾ ਕਿ ਉੱਥੇ ਹੋਰ ਤੈਨਾਤ ਕੀਤੀਆਂ ਗਈਆਂ। ਆਪਾਂ Ek Onkar Media ਚੈਨਲ ਵੱਲੋਂ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਇਹਦੇ ਪਿੱਛੇ ਰੀਜ਼ਨ ਇਹੀ ਹੋਏਗਾ, ਕੋਈ ਹੋਰ ਕਾਰਨ ਵੀ ਹੋ ਸਕਦਾ ਹੈ। ਪੰਜਾਬ ਬਾਰਡਰ ਸਟੇਟ ਹੈ, ਉਸ ਬਾਰਡਰ ਸਟੇਟ ਨੂੰ ਲੈ ਕੇ ਜਿਵੇਂ ਪਿੱਛੇ ਪਹਿਲਗਾਮ ਅਟੈਕ ਹੋਇਆ ਜੰਮੂ ਕਸ਼ਮੀਰ ਦੇ ਅੰਦਰ, ਹੋਰ ਕਈ ਕਾਰਨ ਜਿਹੜੇ ਆ ਹੋ ਸਕਦੇ ਹੈ। ਇਹ ਕੇਂਦਰ ਸਰਕਾਰ ਹੀ ਦੱਸ ਸਕਦੀ ਹੈ ਜਾਂ ਸੰਬੰਧਿਤ ਧਿਰਾਂ ਜਿਨ੍ਹਾਂ ਨੂੰ ਪਤਾ ਹੈ ਕਿ ਕਿਉਂ ਜਿਹੜੀ ਹੈ ਉੱਥੇ ਐਕਸਟਰਾ ਫੋਰਸਿਸ ਭੇਜੀਆਂ ਜਾ ਰਹੀਆਂ, ਉਹੀ ਦੱਸ ਸਕਦੇ ਹੈ। ਜ਼ਰੂਰੀ ਨਹੀਂ ਕਿ ਇਹਦੇ ਪਿੱਛੇ ਕਾਰਨ ਇਹੀ ਹੋਵੇ, ਲੇਕਿਨ ਇਹਦੇ ਉੱਤੇ ਚਰਚਾ ਜ਼ਰੂਰ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਇਹ ਤਾਜ਼ਾ-ਤਾਜ਼ਾ ਮਸਲਾ ਸੁਪਰੀਮ ਕੋਰਟ ਦੇ ਵਿੱਚ ਉੱਠਿਆ ਤੇ ਉਸ ਉੱਠਣ ਤੋਂ ਬਾਅਦ ਇਹ ਜਿਹੜਾ ਕੰਮ ਸ਼ੁਰੂ ਹੋ ਗਿਆ। ਕੇਂਦਰ ਸਰਕਾਰ ਵੱਲੋਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਬੜੇ ਉੱਚੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਹੈ ਔਰ ਜੋ ਸਾਡੀ ਜਾਣਕਾਰੀ ਹੈ, ਇਹਨਾਂ ਸਮਾਗਮਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਸ਼ਾਮਲ ਹੋ ਰਹੇ ਨੇ, ਦੇਸ਼ ਦੇ ਗ੍ਰਹਿ ਮੰਤਰੀ ਵੀ ਸ਼ਾਮਲ ਹੋ ਰਹੇ ਨੇ। ਖਾਸ ਤੌਰ ਤੇ ਜਿਹੜੀ ਬੀਜੇਪੀ ਦੀਆਂ ਜਿਹੜੀ ਜਿਹੜੀ ਸਟੇਟਾਂ ਵਿੱਚ ਸਰਕਾਰਾਂ ਨੇ, ਉੱਥੇ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਉਚੇਚੇ ਤੌਰ ਤੇ ਮਨਾਇਆ ਜਾ ਰਿਹਾ ਹੈ। ਹਰਿਆਣਾ ਸਰਕਾਰ ਵੀ ਮਨਾ ਰਹੀ ਹੈ, ਬਿਹਾਰ ਸਰਕਾਰ ਜਿੱਥੇ ਬੀਜੇਪੀ ਸਰਕਾਰ ਦੀ ਭਾਈਵਾਲੀ ਉੱਥੇ ਵੀ ਮਨਾਇਆ ਜਾ ਰਿਹਾ ਹੈ ਔਰ ਚੌਵੀ ਤੋਂ ਬਾਅਦ ਸੋ ਸਾਡੇ ਕੋਲ ਜਾਣਕਾਰੀ ਹੈ ਕਿ ਮਹਾਰਾਸ਼ਟਰ ਸਰਕਾਰ ਵੀ ਇਹਨੂੰ ਵੱਡੇ ਪੱਧਰ ਤੇ ਮਨਾਉਣ ਜਾ ਰਹੀ ਹੈ। ਬੜੀ ਚੰਗੀ ਗੱਲ ਹੈ, ਜੀ ਆਇਆਂ ਨੂੰ, ਧੰਨਵਾਦ ਕਿ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਯਾਦ ਕਰ ਰਹੇ ਹੋ। ਪਰ ਅਗਰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਮੌਕੇ ਤੇ, ਜਦੋਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਮਨਾਈ ਜਾ ਰਹੀ ਹੈ, ਅਜਿਹੇ ਮੌਕੇ ਤੇ ਅਜਿਹਾ ਕੋਈ ਕੰਮ ਕੀਤਾ ਜਾਂਦਾ ਹੈ ਕਿ ਜਿਹੜੇ ਜਿੱਦਾਂ ਲੋਕਾਂ ਦੇ ਵਿੱਚ ਇੱਕ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿੱਤੀ ਜਾ ਸਕਦੀ ਹੈ, ਅਗਰ ਅਜਿਹਾ ਕੋਈ ਕੰਮ ਕੀਤਾ ਜਾਂਦਾ ਹੈ ਤੇ ਉਹ ਸਿੱਖਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਉੱਤੇ ਲੂਣ ਮਲਣ ਦਾ ਕੰਮ ਕਰੇਗਾ, ਉਹ ਮਰਹਮ ਦਾ ਕੰਮ ਨਹੀਂ ਕਰੇਗਾ। ਜਿਹੜਾ ਸ਼ਹੀਦੀ ਵਾਲੇ ਪਾਸੇ ਇੱਕ ਚੰਗਾ ਸੁਨੇਹਾ ਜਾ ਰਿਹਾ ਹੈ, ਉਹ ਸੁਨੇਹਾ ਜਿਹੜਾ ਉਹ ਉਲਟ ਹੋਵੇਗਾ, ਉਹਦਾ ਮੈਸੇਜ ਜਿਹੜਾ ਇੱਕ ਬੜਾ ਗਲਤ ਹੋਵੇਗਾ। ਬੜਾ ਚੰਗਾ ਹੋਵੇ ਕਿ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਦੀ ਸ਼ਤਾਬਦੀ ਮਨਾਈ ਗਈ ਸੀ, ਉਦੋਂ ਕੇਂਦਰ ਸਰਕਾਰ ਵੱਲੋਂ ਭਾਈ ਰਾਜੋਆਣਾ ਸਮੇਤ ਹੋਰ ਕਈ ਬੰਦੀ ਸਿੰਘਾਂ ਨੂੰ ਰਿਹਾਈ ਦੀ ਗੱਲ ਸਾਹਮਣੇ ਆਈ ਸੀ। ਬਕਾਇਦਾ ਕਿਹਾ ਜਾਂਦਾ ਹੈ ਕਿ ਨੋਟੀਫਿਕੇਸ਼ਨ ਵੀ ਜਾਰੀ ਹੋਈ ਸੀ, ਲੇਕਿਨ ਉਹ ਕਿੱਥੇ ਅਟਕ ਗਈ, ਕਿਉਂ ਉਹਦੀ ਪਾਲਣਾ ਨਹੀਂ ਹੋਈ? ਬੜਾ ਚੰਗਾ ਹੋਵੇ ਕਿ ਜੇ ਸ਼ਹੀਦੀ ਜਿਹੜੀ ਸ਼ਤਾਬਦੀ ਆ ਰਹੀ ਹੈ, ਇਹਦੇ ਤੋਂ ਪਹਿਲਾਂ ਉਸ ਨੋਟੀਫਿਕੇਸ਼ਨ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਅਤੇ ਹੋਰ ਅਜਿਹੇ ਕੈਦੀ ਜਿਹੜੇ ਉਮਰ ਦੀ ਜਿੰਨੀ ਸਜ਼ਾ ਸੀ ਉਸ ਤੋਂ ਜ਼ਿਆਦਾ ਸਜ਼ਾ ਭੁਗਤ ਚੁੱਕੇ ਨੇ, ਉਹਨਾਂ ਦੀ ਰਿਹਾਈ ਜਿਹੜੀ ਹੈ ਅਗਰ ਕੀਤੀ ਜਾਵੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਦਿੱਤੀ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਨਹੀਂ ਤਾਂ ਸਮਾਗਮ, Kirtan Samagam ਇਹ ਰੂਟੀਨ ਦੀਆਂ ਚੀਜ਼ਾਂ ਨੇ, ਸਿੱਖ ਕੌਮ ਹਰ ਸਾਲ ਕਰਦੀ ਹੈ, ਕਰਦੀ ਆਈ ਹੈ ਤੇ ਕਰਦੀ ਰਹੇਗੀ। ਲੇਕਿਨ ਕੇਂਦਰ ਸਰਕਾਰ ਜਾਂ ਜਿਹੜੀਆਂ ਸੂਬਾ ਸਰਕਾਰ ਜਿਨ੍ਹਾਂ ਦਾ ਰੋਲ ਹੈ, ਉਹਨਾਂ ਦੀ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਉਹ ਇਹਨਾਂ ਜਿਹੜੇ ਕੈਦੀ ਜਿਹੜੇ ਕੈਦੀ ਸਿੰਘ ਨੇ, ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੇ ਨੇ, ਘੱਟੋ ਘੱਟ ਉਹਨਾਂ ਨੂੰ ਰਿਹਾ ਕਰੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਹੈ ਉਹਨੂੰ ਉਮਰ ਕੈਦ ਵਿੱਚ ਬਦਲ ਕੇ ਮੈਂ ਸਮਝਣਾ ਕਿ ਸਿੱਖਾਂ ਦਾ ਵਿੱਚ ਇੱਕ ਬੜਾ ਚੰਗਾ ਸੁਨੇਹਾ ਜਾਏਗਾ ਤੇ ਕਿਧਰੇ ਜਿਹੜੀ ਥੋੜ੍ਹੀ ਬਹੁਤੀ ਦੂਰੀ ਇੱਕ ਨਜ਼ਰ ਆਉਂਦੀ ਹੈ ਸਰਕਾਰਾਂ ਦੇ ਵਿੱਚ, ਸਿੱਖਾਂ ਦੇ ਵਿੱਚ, ਉਹਦੇ ਪਾਸੇ ਇੱਕ ਚੰਗੀ ਪਹਿਲ ਹੋਏਗੀ, ਉਸ ਦੂਰੀ ਨੂੰ ਘੱਟ ਕਰਨ ਵਿੱਚ ਇੱਕ ਚੰਗਾ ਸੁਨੇਹਾ ਜਾਵੇਗਾ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਦਿਓ ਤਾਂ ਕਿ ਤੁਹਾਡਾ ਇਹ ਸੁਨੇਹਾ Ek Onkar Media ਆਪਣੇ ਦਰਸ਼ਕਾਂ ਦੀ ਗੱਲ ਉਹਨਾਂ ਧਿਰਾਂ ਤੱਕ ਪਹੁੰਚਾਉਂਦਾ ਜਿਨ੍ਹਾਂ ਧਿਰਾਂ ਤੱਕ ਲੋਕਾਂ ਦੀ ਭਾਵਨਾਵਾਂ ਦਾ ਪਹੁੰਚਣਾ ਜ਼ਰੂਰੀ ਹੈ। ਸੋ ਜੋ ਵੀ ਤੁਹਾਡੀਆਂ ਭਾਵਨਾਵਾਂ ਨੇ, ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ, ਸ਼ੇਅਰ ਵੀ ਕਰੋ ਵੱਧ ਤੋਂ ਵੱਧ ਤਾਂ ਕਿ ਸਰਕਾਰ ਤੱਕ ਇਹ ਸੁਨੇਹਾ ਪਹੁੰਚੇ ਕਿ ਆਮ ਲੋਕ ਕੀ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।